ਦੇਖੋ ਵੀਰ ਜੀ, ਮੌਜੂਦਾ ਹਾਲਾਤ ਆ ਜਿਹੜੇ ਇਸ ਟਾਈਮ ਬਹੁਤ ਮਾੜੇ ਨੇ। ਸੋ ਸਰਕਾਰਾਂ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ। ਅਸੀਂ ਕੋਈ ਅੱਤਵਾਦੀ ਆ? ਅਸੀਂ ਕੋਈ ਅਸਲਾ ਜਾਂ ਬਰੂਦ ਲੈ ਕੇ ਬਾਰਡਰ ਤੇ ਤਾਂ ਨਹੀਂ ਆਏ। ਅਸੀਂ ਝੰਡੇ ਲੈ ਕੇ ਆਏ ਆ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਆਏ ਆ। ਲੇਕਿਨ ਅੱਜ ਕੱਲ੍ਹ ਲੋਕਤੰਤਰ ਦਾ ਇਹੋ ਜਿਹਾ ਘਾਣ ਕਰਤਾ ਕਿ ਸਾਨੂੰ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਕਰਨ ਦਾ ਹੱਕ ਵੀ ਨਹੀਂ ਰਿਹਾ। ਅਸੀਂ ਕਹਿੰਦੇ ਕਿ ਅਸੀਂ ਇੱਕ ਲੋਕਤੰਤਰਕ ਦੇਸ਼ 'ਚ ਰਹਿ ਰਹੇ ਹਾਂ, ਸਾਰਿਆਂ ਦਾ ਸਾਂਝਾ ਦੇਸ਼ ਹੈ, ਪਰ ਕਿੱਥੋਂ ਇਹ ਸਾਰਿਆਂ ਦਾ ਸਾਂਝਾ ਦੇਸ਼ ਰਹਿ ਗਿਆ ਕਿ ਜਦੋਂ ਸਾਨੂੰ ਇਹ ਆਜ਼ਾਦੀ ਨਹੀਂ ਕਿ ਅਸੀਂ ਆਪਣੇ ਹੱਕ ਮੰਗ ਸਕੀਏ, ਅਸੀਂ ਆਪਣੇ ਹੱਕਾਂ ਲਈ ਪ੍ਰਦਰਸ਼ਨ ਕਰ ਸਕੀਏ। ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅੱਥਰੂ ਗੈਸ ਸੁੱਟੇ ਜਾ ਰਹੇ ਨੇ। ਕਿੱਥੋਂ ਦਾ ਲੋਕਤੰਤਰ ਹੈ? ਬਹੁਤ ਜਿਹੜੇ ਮਾੜੇ ਜਿਹੜੇ ਉਹ ਹਾਲਾਤ ਪੈਦਾ ਕੀਤੇ ਜਾ ਰਹੇ ਨੇ, ਦੇਸ਼ ਨੂੰ ਜਿਹੜਾ ਬਹੁਤ ਹੀ ਮਾੜੇ ਜਿਹੜੇ ਹਾਲਾਤਾਂ ਵੱਲ ਲੈ ਕੇ ਜਾ ਰਿਹਾ। ਸੋ ਆਉਣ ਵਾਲੇ ਸਮੇਂ 'ਚ ਇਸ ਦੇ ਜਿਹੜੇ ਬਹੁਤ ਹੀ ਭਿਆਨਕ ਜਿਹੜੇ ਸਿੱਟੇ ਉਹ ਭੁਗਤਣੇ ਪੈਣਗੇ, ਕਿਉਂਕਿ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ, ਹੱਥ ਠੋਕੇ ਬਣ ਕੇ ਜ਼ਿਮੀਂਦਾਰਾਂ ਨੂੰ ਮਾਰਨ ਤੇ ਤੁਲੇ ਹੋਏ ਨੇ। ਇਹ ਉਹ ਜ਼ਿਮੀਂਦਾਰ ਨੇ ਜਦੋਂ ਇੱਕ ਵਾਰ ਇੰਦਰਾ ਗਾਂਧੀ ਨੂੰ ਵਿਦੇਸ਼ ਤੋਂ ਅਨਾਜ ਦੇ ਖਾਤਰ ਵਾਪਸ ਮੁੜਨਾ ਪਿਆ ਸੀ ਤੇ ਇਹਨਾਂ ਜ਼ਿਮੀਂਦਾਰਾਂ ਨੇ ਜ਼ਮੀਨ ਦੀ ਹਿੱਕ ਨੂੰ ਪਾੜ ਕੇ, ਖੂਨ ਪਸੀਨਾ ਡੋਲ੍ਹ ਕੇ ਇਸ ਦੇਸ਼ ਨੂੰ ਅਨਾਜ ਪ੍ਰਸਿੱਧ ਦੇਸ਼ ਬਣਾਇਆ। ਤੇ ਜਿਸ ਲੋਕਾਂ ਨੇ ਤੁਹਾਨੂੰ ਐਡੀ ਵੱਡੀ ਪ੍ਰਸਿੱਧੀ ਉਪਲਬਧੀ ਦਵਾਈ, ਅੱਜ ਤੁਸੀਂ ਉਹਨਾਂ ਨੂੰ ਮਾਰਨ ਤੇ ਤੁਲੇ ਹੋਏ। ਕਾਹਦਾ ਲੋਕਤੰਤਰ? ਜਿਹੜਾ ਲੋਕਤੰਤਰ ਦਾ ਬਿਲਕੁਲ ਘਾਣ ਹੋ ਚੁੱਕਾ। ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਜ਼ਿਮੀਂਦਾਰਾਂ ਤੇ ਲਾਠੀ ਚਾਰਜ, ਗੋਲੇ, ਗੋਲੀਆਂ, ਅੱਥਰੂ ਗੈਸ, ਬਹੁਤ ਹੀ ਮਾੜੇ ਜਿਹੜੇ ਹਾਲਾਤਾਂ ਵੱਲ ਦੇਸ਼ ਨੂੰ ਲੈ ਕੇ ਜਾ ਰਿਹਾ। ਸੋ ਇਹਦਾ ਆਉਣ ਵਾਲੇ ਸਮੇਂ 'ਚ ਜਿਹੜੇ ਬਹੁਤ ਭਿਆਨਕ ਜਿਹੜੇ ਸਿੱਟੇ ਉਹ ਭੁਗਤਣੇ ਪੈਣਗੇ ਸਾਨੂੰ।
ਵੀਰ ਆਪਣੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਵੇਖੋ, ਜਿਹੜੇ ਵੀਰ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਲੜਾਈ ਹੈ ਨਾ ਅੱਜ, ਇਹ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ। ਜੇ ਅੱਜ ਵੀ ਅਸੀਂ ਘਰਾਂ 'ਚ ਬੈਠੇ ਰਹੇ, ਇਹ ਸਮਾਂ ਹੈ ਆਪਣੀ ਹੋਂਦ ਸਾਬਤ ਕਰਨ ਦਾ। ਅੱਜ ਸਾਨੂੰ ਆਪਣੀ ਹੋਂਦ ਸਾਬਤ ਕਰਨੀ ਪਊਗੀ ਕਿ ਅਸੀਂ ਜਿਉਂਦੇ ਆ। ਅੱਜ ਵੀ ਸਾਡੀਆਂ ਰਗਾਂ 'ਚ ਉਹੀ ਖੂਨ ਸੀ ਜੋ 100 ਸਾਲ ਪਹਿਲਾਂ ਸੀ। ਅੱਜ ਵੀ ਉਹੀ ਉਹ ਮੋਰਚੇ ਫਤਿਹ ਕਰਨ ਵਾਲੇ ਸਿੱਖ ਆ ਜਿਨ੍ਹਾਂ ਨੇ ਮੋਰਚੇ ਫਤਿਹ ਕੀਤੇ। ਇਸ ਲਈ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ ਘਰਾਂ ਚੋਂ ਬਾਹਰ ਆਓ, ਮੈਦਾਨ 'ਚ ਨਿੱਤਰੋ, ਆਣ ਕੇ ਇਸ ਜ਼ਾਲਮ ਸਰਕਾਰ ਦਾ ਟਾਕਰਾ ਕਰੋ।
ਨਾਲੇ ਜਿੰਨੇ ਵੀ ਵੀਰ ਸਾਰੇ ਹੀ ਨਾ ਘਰੋਂ ਕਹਿ ਕੇ ਦੇਖਿਓ ਵੀਰੇ। ਜਿੰਨੇ ਵੀ ਵੀਰ ਸਾਰੇ ਹੀ ਘਰੋਂ ਆ ਕਹਿੰਦੇ ਆ ਵੀ ਮਾਤਾ, ਮੈਂ ਤਾਂ ਸ਼ਹੀਦੀ ਦੇਣ ਚੱਲਿਆ, ਤਾਂ ਕਹਿੰਦਾ ਹੀ ਨਹੀਂ ਕੋਈ ਵੀ ਮੈਂ ਮੁੜ ਕੇ ਆਊਂਗਾ ਨਾ ਆਊਂਗਾ। ਸਾਰੇ ਹੀ ਮਰਨ ਵਾਸਤੇ ਤਿਆਰ ਖੜੇ ਆ। ਜਿੰਨੇ ਵੀ ਵੀਰ ਆਉਂਦੇ ਆ ਘਰੋਂ, ਸਾਰੇ ਹੀ ਕਹਿੰਦੇ ਆ ਅਸੀਂ ਦਊਂਗਾ। ਕਿਸੇ ਇੱਕ ਨੂੰ ਕਹਿ ਕੇ ਦੇਖ ਲਓ, ਉਹ ਕਹਿੰਦਾ ਪਹਿਲਾਂ ਮੈਂ ਜਾਊਂਗਾ, ਪਹਿਲਾਂ ਮੈਂ ਜਾਊਂਗਾ। ਸਾਰੇ ਹੀ ਸ਼ਹੀਦੀਆਂ ਪਾਉਣ ਵਾਸਤੇ ਤਿਆਰ ਬਰ ਤਿਆਰ ਖੜੇ ਨੇ।
ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ ਮੰਗਾਂ ਪੂਰੀਆਂ ਕਰੋ, ਕਿਉਂ ਇੰਨਾ ਹਰਾਸਮੈਂਟ ਕੀਤੀ ਹੈ। ਇੱਕ ਹਰਿਆਣਾ ਸਰਕਾਰ ਆਪਣੀ ਸਾਡੀ ਜ਼ਮੀਨ 'ਚ ਬਾਰਡਰ ਲਾ ਕੇ ਬੈਠ ਗਈ ਹੈ, ਜੇ ਸਾਹਮਣੇ ਲਾਈ ਹੈ। ਸਾਡਾ 800 ਮੀਟਰ ਤੱਕ ਪਿੱਛੇ ਤੱਕ ਜ਼ਮੀਨ ਆ ਸਾਡੀ ਪੰਜਾਬ ਦੀ, ਇਹ ਹਰਿਆਣੇ 'ਚ ਲਾ ਕੇ ਬੈਠ ਗਏ।
ਧੱਕਾ ਹੀ ਕਰਨ ਦੇ।
ਧੱਕਾ ਹੀ ਕਰਨ ਦੇ ਆ ਜੀ ਇਹ।
ਧੱਕਾ ਹੀ, ਨੁਕਸਾਨ ਹੀ ਕਰਨ ਦੇ।
ਧੱਕਾ ਹੀ ਆ ਜੀ। ਪੰਜਾਬ ਸਰਕਾਰ ਤਾਂ ਬਿਲਕੁਲ ਨਪੁੰਸਕ ਬਣੀ ਹੋਈ ਆ ਕਿ ਅਸੀਂ ਆਪਣੀ ਜਿਹੜੀ ਜ਼ਮੀਨ ਉਹ ਆਪ ਹੀ ਗੈਰਾਂ ਨੂੰ ਦੇਤੀ।
ਉਹ ਅੱਜ ਸਾਡੀ ਕੀ ਮਤਲਬ ਹੈ ਕਿ ਹਰਿਆਣਾ ਪੁਲਿਸ ਪੰਜਾਬ ਦੀ ਸਰਹੱਦ ਤੇ ਆ ਕੇ ਬਾਰਡਰ ਲਾਵੇ, ਬੈਰੀਗੇਟਿੰਗ ਕਰੇ, ਪੰਜਾਬ ਚ ਆਣ ਕੇ ਤੇ ਪੰਜਾਬ ਦੇ ਕਿਸਾਨਾਂ ਤੇ ਅੱਥਰੂ ਗੈਸ ਸੁੱਟੇ? ਕਿੱਥੇ ਹੈ ਪੰਜਾਬ ਦਾ ਮੁੱਖ ਮੰਤਰੀ? ਕਿਉਂ ਨਹੀਂ ਬੋਲਦਾ? ਤੁਸੀਂ ਕਿਉਂ ਸਾਡੀ ਸਰਹੱਦ ਵਿੱਚ ਵੜੇ ਹੋ?
ਪੰਜਾਬ ਪੁਲਿਸ ਨੂੰ ਚਾਹੀਦਾ ਇਹਨੂੰ ਪਿੱਛੇ ਹਟਾਵੇ।
ਸਾਡੇ ਭਾਈ ਸਾਨੂੰ ਰੋਕਣ, ਹਰਿਆਣੇ ਦਾ ਕੀ ਹੱਕ ਆ ਕਿ ਉਹ ਸਾਡੀ ਸਰਹੱਦ 'ਚ ਆ ਕੇ ਸਾਡੇ ਤੇ ਮਤਲਬ ਪਥਰਾਅ ਕਰੇ, ਸਾਡੇ ਤੇ ਅਤਿਆਚਾਰ ਕਰੇ? ਬਿਲਕੁਲ ਪੰਜਾਬ ਦਾ ਮੁੱਖ ਮੰਤਰੀ ਨਪੁੰਸਕ ਬਣ ਕੇ ਸੁੱਤਾ ਆ। 92 ਗੂੰਗੇ ਜਿਹੜੇ ਨੇ ਉਹ ਘਰਾਂ 'ਚ ਵੜੇ ਹੋਏ ਨੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਬੜੇ ਮਾਣ ਨਾਲ ਬਣਾਇਆ ਸੀ। ਅੱਜ ਬਿਲਕੁਲ ਜਿਹੜਾ ਉਹ ਲੋਕਤੰਤਰ ਦਾ ਘਾਣ ਹੋ ਰਿਹਾ ਕਿ ਹਰਿਆਣੇ ਦੇ ਲੋਕ ਪੰਜਾਬ ਵਿੱਚ ਆ ਕੇ ਬੈਰੀਗੇਟਿੰਗ ਕਰ ਰਹੇ ਨੇ। ਬਹੁਤ ਹੀ ਜ਼ਿਆਦਾ ਜਿਹੜਾ ਮੰਦਭਾਗਾ ਮੈਂ ਸੋਚਦਾ ਪੰਜਾਬ ਦੇ ਲਈ।
ਨਾਲੇ ਕਰ ਲੈਣ ਦੇ ਜੋ ਕਰਨਾ ਇਹਨਾਂ ਨੂੰ, ਅਸੀਂ ਤਾਂ ਮਰਨ ਤੇ ਖੜੇ ਆ ਬਾਈ, ਜੋ ਹੋਊਗਾ ਦੇਖੀ ਜਾਊਗਾ, ਅਸੀਂ ਤਾਂ ਬਾਰਡਰ ਪਾਰ ਕਰਾਂਗੇ ਜੀ।
ਧਰਨਾ ਜਿਹੜਾ ਸ਼ਾਂਤਮਈ ਚੱਲ ਰਿਹਾ ਆਪਣਾ, ਉਹਦੇ ਬਾਰੇ।
ਵੇਖੋ, ਹਾਲ ਦੀ ਘੜੀ ਤੱਕ ਜਿਹੜਾ ਧਰਨਾ ਉਹ ਬਿਲਕੁਲ ਸ਼ਾਂਤਮਈ ਚੱਲ ਰਿਹਾ। ਕਿਸਾਨ ਬੰਦੀ ਜਥੇਬੰਦੀਆਂ, ਜੋ ਸਾਡੇ ਕਿਸਾਨ ਵੀਰ ਬੈਠੇ, ਉਹ ਬਿਲਕੁਲ ਸੰਜਮ ਬਣਾ ਕੇ ਬਾਰਡਰ ਤੇ ਬੈਠੇ ਹੋਏ ਨੇ, ਕਿਉਂਕਿ ਸਾਨੂੰ ਐਸੀ ਜੀ ਕੋਈ ਵੀ ਆਦਤ ਨਹੀਂ ਕਿ ਅਸੀਂ ਕਿਸੇ ਤੇ ਪਹਿਲ ਕਰੀਏ। ਸੋ ਅਸੀਂ ਆਪਣੀਆਂ ਮੰਗਾਂ ਲੈ ਕੇ ਆਏ ਹਾਂ। ਬੇਨਤੀ ਹੈ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ ਤੇ ਅਸੀਂ ਵੀ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਮੁੜੀਏ। ਹਾਂ, ਜੇਕਰ ਸਰਕਾਰ ਅਤਿਆਚਾਰ ਕਰੇਗੀ ਤੇ ਫਿਰ ਪਹਿਲ ਅਸੀਂ ਕਰਦੇ ਨਹੀਂ ਤੇ ਦੂਜ ਅਸੀਂ ਛੱਡਦੇ ਨਹੀਂ। ਸੋ ਸਰਕਾਰਾਂ ਨੂੰ ਬੇਨਤੀ ਹੈ ਕਿ ਸਾਡੇ ਹੱਕਾਂ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਵੇ। ਜਿਸ ਤਰ੍ਹਾਂ ਅਸੀਂ ਸ਼ਾਂਤਮਈ ਬੈਠੇ ਹਾਂ, ਸਾਨੂੰ ਇਸ ਤਰ੍ਹਾਂ ਹੀ ਸ਼ਾਂਤਮਈ ਬੈਠਾ ਰਹਿਣ ਦਿੱਤਾ ਜਾਵੇ।
ਨਾਲੇ ਖੁਦ ਮੰਨੀਆਂ ਹੋਈਆਂ ਮੰਗਾਂ ਵਾ, ਕਿਹੜੀਆਂ ਅਸੀਂ ਵੱਖਰੀਆਂ ਮੰਗਣ ਡਏ ਆ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ! ਬੋਲੇ ਸੋ ਨਿਹਾਲ! ਅਸੀਂ ਜਿਹੜਾ ਅਬੋਹਰ ਤੋਂ ਆਏ ਆ, ਦਾਸ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦਾ ਹਲਕਾ ਪ੍ਰਧਾਨ ਆ ਅਬੋਹਰ ਤੋਂ, ਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਦੇ ਸਾਡੇ ਨਾਲ ਪ੍ਰਧਾਨ ਜੀ ਨੇ, ਜਿਨ੍ਹਾਂ ਨੇ ਆਪਣੀ ਸੁਸਾਇਟੀ ਦੀ ਸਾਨੂੰ ਐਂਬੂਲੈਂਸ, ਮਲਮ ਪੱਟੀ, ਦਵਾਈਆਂ, ਆਕਸੀਜਨ ਵਿੱਚ ਲਵਾ ਕੇ ਦਿੱਤੀ ਆ ਕਿ ਤੁਸੀਂ ਬਾਰਡਰ ਤੇ ਲੈ ਕੇ ਜਾਓ ਤੇ ਕਿਸਾਨ ਭਰਾਵਾਂ ਦੀ ਜਿਹੜਾ ਉੱਥੇ ਸੇਵਾ ਕਰ ਸਕੀਏ ਅਸੀਂ। ਸੋ ਮੈਂ ਇਹਨਾਂ ਦਾ ਵੀ, ਭਾਈ ਕਨ੍ਹਈਆ ਸੇਵਾ ਸੁਸਾਇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਾ ਹੀ ਖਰਚ ਇਹਨਾਂ ਨੇ ਚੁੱਕਿਆ ਤੇ ਐਂਬੂਲੈਂਸ ਜਿਹੜਾ ਸਾਨੂੰ ਇੱਥੇ ਸੇਵਾ ਲਈ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਲਾਗਲ ਵਾਲੇ ਪਿੰਡਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਲੰਗਰ ਦੇ ਦੇ ਕੇ ਜਾ ਰਹੇ ਆ, 4 ਰਾਤ ਤੋਂ ਅਟੁੱਟ ਲੰਗਰ ਵਰਤ ਰਿਹਾ ਜੀ ਗੁਰੂ ਦਾ।
ਠੀਕ ਹੈ ਜੀ। ਦੁਬਾਰਾ ਕੇ ਦੁਬਾਰੇ ਕਰ ਦਿਓ।
ਮੈਂ ਸਾਰੇ ਹੀ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਲਾਗਲੇ ਪਿੰਡ ਵਾਲੇ ਆ, ਸਾਰੇ ਹੀ ਲੰਗਰ ਪਹੁੰਚਾ ਰਹੇ ਆ ਜੀ। 4 ਦਿਨ ਹੋ ਗਏ ਅਟੁੱਟ ਲੰਗਰ ਵਰਤ ਰਿਹਾ। ਸਵੇਰੇ ਦਹੀਂ ਨਾਲ ਪਰੌਂਠਾ, ਦੁਪਹਿਰੇ ਰੋਟੀ, ਚਾਵਲ।
ਹਰਿਆਣੇ ਵਾਲੇ ਨਾਲ, ਹਰਿਆਣੇ ਵਾਲੇ।
ਹਾਂ, ਹਰਿਆਣੇ ਵਾਲੇ ਵੀਰ ਵੀ, ਹਰਿਆਣੇ ਵਾਲੇ ਦੇ 40 ਟਰਾਲੀਆਂ ਸਾਡੀ ਆਪਣਾ ਸਮੈਲਪੁਰ ਦੇ ਲਾਗੇ 40 ਟਰਾਲੀਆਂ ਲੈ ਕੇ ਉਹ ਵੀ ਪਹੁੰਚੇ ਹੋਏ ਆ ਜੀ।
ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦੇ ਹਾਂ, ਜਿੰਨਾ ਮੀਡੀਆ ਇੱਥੇ ਕੰਮ ਕਰਨ ਡਿਆ, ਬਹੁਤ ਵਧੀਆ ਕਰਨ ਡਿਆ, ਸਾਰਿਆਂ ਦੀ ਆਵਾਜ਼ ਦੂਰੋਂ ਦੂਰੋਂ ਤੱਕ ਪਹੁੰਚਾਉਣ ਦਾ ਕੰਮ ਕਰਨ ਡਿਆ। ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ।
ਤੁਸੀਂ ਵੀਰ ਜੋ ਦਿਨ ਰਾਤ ਇੱਥੇ ਜਾਨ 'ਚ ਖਤਰੇ 'ਚ ਪਾ ਕੇ, ਤੁਹਾਡਾ ਵੀ ਮਾਣ ਬਣਦਾ ਹੈ। ਤੁਹਾਡੇ ਬਾਰੇ ਰੱਬ ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਡੀ ਵੀ ਜ਼ਿੰਦਗੀ ਰੱਬ ਠੀਕ ਠਾਕ ਰੱਖੇ, ਤੁਸੀਂ ਮਿਹਨਤ ਕਰ ਰਹੇ ਹੋ।
ਠੀਕ ਠਾਕ ਕੱਲ੍ਹ ਪੱਤਰਕਾਰਾਂ ਦੇ ਨੁਕਸਾਨ ਵੀ ਹੋਇਆ, ਉਹ ਵੀ ਮਹਾਰਾਜ ਚੜ੍ਹਦੀ ਕਲਾ ਕਰੇ ਉਹਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਉੱਥੇ ਨਾ ਪੱਤਰਕਾਰ ਡਿਆ ਸੀਗਾ, ਸਵਾਲ ਕਰਨ ਡਏ ਸੀਗੇ ਤੇ ਉਹ ਕਹਿਣ ਡਏ ਸੀਗੇ ਕਿ ਮਤਲਬ ਨੈੱਟ ਕਿਉਂ ਬੰਦ ਕੀਤੇ ਨੇ ਇਹਨਾਂ ਨੇ, ਵੀ ਆਹ ਗੱਲ ਏਡੀ ਹੈ ਨਹੀਂ। ਗੱਲ ਏਡੀ, ਨੈੱਟ ਤਾਂ ਬੰਦ ਕੀਤੇ ਨੇ ਕਿ ਇੱਥੇ ਜਿਹੜੇ ਇਹਨਾਂ ਨੇ ਅੱਥਰੂ ਗੈਸ ਸੁੱਟੇ ਨੇ, ਦੂਜੀਆਂ ਗੋਲੀਆਂ ਚਲਾਈਆਂ ਨੇ, ਕਿ ਉਹ ਦੁਨੀਆ ਨੂੰ ਪਤਾ ਨਾ ਲੱਗ ਜੇ ਕਿ ਇੱਥੇ ਕੀ ਕਰਤੂਤ ਕਰਦੀ ਹੈ ਸਰਕਾਰ। ਆਪਾਂ ਤੇ ਸ਼ਾਂਤ ਬੈਠੇ ਆ, ਵੇਖੋ ਸਾਡੇ ਵੀਰ ਆਪਾਂ ਹੱਥ 'ਚ ਫੜ ਕੇ ਅੱਗੇ ਬੰਦੇ ਨਹੀਂ ਲੰਘਣ ਦਿੰਦੇ, ਝੰਡਿਆਂ ਵਾਲੇ ਬੰਦੇ ਮੇਨ ਮੇਨ ਖਿਲਾਰੇ ਆ, ਉਹਨਾਂ ਨੇ ਦੂਜੇ ਬੰਦੇ ਨੂੰ ਅੱਗੇ ਨਹੀਂ ਹੋਣ ਦੇਣਾ। ਪੂਰੀ ਐਂ ਮਤਲਬ ਵਧੀਆ ਤਰੀਕੇ ਨਾਲ ਚੱਲਣ ਡਏ ਆ।
ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਆ ਵੈਸੇ।
ਮਤਰੇਈ ਮਾਂ ਵਾਲਾ ਸਲੂਕ ਕਰਨ ਡਏ, ਤੁਹਾਡੇ ਸਾਹਮਣੇ ਹੀ ਆ, ਵੇਖ ਲਿਓ।
ਹਰਿਆਣਾ ਪੁਲਿਸ ਦਾ ਕੀ ਫਰਜ਼ ਆ ਪੰਜਾਬ ਚ ਆਣ ਕੇ, ਪੰਜਾਬ ਚ ਡੱਕ
ਪੰਜਾਬ ਚ ਆ ਕੇ ਕਿਉਂ ਇੱਧਰ ਗੋਲੀ ਚਲਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਉਹਨਾਂ ਦਾ।
ਮਰ ਗਈ ਜਿਹੜੀ ਇਹਨਾਂ ਨੂੰ ਹਟਾ ਨਹੀਂ ਸਕਦੇ ਇੱਥੋਂ।
ਕਿੱਦਾਂ ਬੰਦੂਕਾਂ ਤਾਣ ਕੇ ਬੈਠੇ ਨੇ, ਜਿੱਦਾਂ ਹਨਾ ਵੀ ਅੱਤਵਾਦੀ ਹੁੰਦੇ ਆ, ਪਤਾ ਨਹੀਂ ਕੀ ਚੱਕਰ ਆ ਯਾਰ, ਸਮਝ ਨਹੀਂ ਆਉਂਦੀ ਇੱਕ ਹਨਾ।
800 ਮੀਟਰ ਬਾਰਡਰ
ਤੇ ਬਾਕੀ ਇੱਕ ਬੇਨਤੀ ਆ ਮੇਰੇ ਭਰਾਵਾਂ ਅੱਗੇ, 23-24 ਸਾਲ ਮੇਰੀ ਉਮਰ ਆ, ਇੱਥੇ ਸਾਰੇ ਬਜ਼ੁਰਗ ਨੇ, ਮਤਲਬ ਕਿ ਮੇਰੀ ਉਮਰ ਦਾ ਕੋਈ ਵੀ ਨਹੀਂ ਹੈਗਾ, ਤੇ ਸਾਰਿਆਂ ਨੂੰ ਆਉਣਾ ਚਾਹੀਦਾ, ਯੋਗਦਾਨ ਦੇਣਾ ਚਾਹੀਦਾ ਨਾਲ, ਠੀਕ ਹੈ। ਤੁਹਾਨੂੰ ਬਾਹਰ ਜਾਣ ਦੀ ਲੋੜ ਨਾ ਪਏ ਜਿਹੜੀ ਗਾਂਹ ਤੋਂ। ਅਸੀਂ ਕਿਉਂ ਕਿਸੇ ਦੇ ਨੌਕਰ ਡਏ ਆ ਬਣਨ, ਆਪਣਾ ਪੰਜਾਬ ਸਾਂਭ ਲਈਏ ਇੰਨਾ ਹੀ ਬੜਾ। ਤੇ ਹੱਥ ਜੋੜ ਕੇ ਬੇਨਤੀ, ਸ਼ਾਂਤਮਈ ਤਰੀਕੇ ਨਾਲ ਆ ਕੇ ਤੇ ਇੱਥੇ ਬਜ਼ੁਰਗਾਂ ਦੇ ਨਾਲ ਖਲੋਈਏ।
ਦੀ ਜ਼ਮੀਨ ਦੇ ਅੰਦਰ ਹੈ ਜੀ ਇਹ ਜਿਹੜਾ ਬਾਰਡਰ ਇਹਨਾਂ ਲਾਇਆ ਹੋਇਆ। ਪੰਜਾਬ ਪੁਲਿਸ ਕੁਝ ਕਰ ਨਹੀਂ ਸਕਦੀ ਜਿਹੜੀ ਇਹਨਾਂ ਨੂੰ ਨਹੀਂ ਹਟਾ ਸਕਦੀ, ਆਪਣੇ ਬਾਰਡਰ ਤੋਂ ਘੱਟੋ ਘੱਟ ਪਿੱਛੇ ਹਟਾ ਸਕੇ। ਇਹ 800 ਮੀਟਰ ਅੰਦਰ ਆਏ ਹੋਏ ਆ ਜੀ, ਇਹਨਾਂ ਦਾ ਕੀ ਮਤਲਬ ਬਣਦਾ ਸਾਡੀ ਜਗ੍ਹਾ 'ਚ ਆ ਕੇ ਇੱਥੇ ਗੋਲੇ ਸੁੱਟਣ ਦਾ ਜੀ?
ਪੰਜਾਬ ਜਾਣ ਕੇ ਪੰਜਾਬ ਦੇ ਲੋਕਾਂ ਦੇ
ਹਰਿਆਣੇ ਦਾ ਬਾਰਡਰ 800 ਮੀਟਰ ਪਿੱਛੇ ਆ, 800 ਮੀਟਰ ਅੰਦਰ ਆਈ ਬੈਠੇ ਆ ਪੰਜਾਬ ਦੇ ਇਹ। ਕੀ ਗੱਲ ਹੈ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ? ਸਰਕਾਰ ਸੁੱਤੀ ਪਈ ਹੈ। ਐਨੀ ਕੁ ਤਾਂ ਹੈਲਪ ਕਰੋ ਯਾਰ ਆ ਕੇ।
ਸਾਰੇ ਵੀਰ ਆਉਣ, ਮੇਰੀ ਉਮਰ ਦੇ ਜਿੰਨੇ ਜਾਂ ਮੇਰੇ ਤੋਂ ਵੱਡੇ ਆ, ਇੱਥੇ ਬਜ਼ੁਰਗਾਂ ਦਾ ਨਹੀਂ ਚੱਲਣਾ, ਸਾਰਿਆਂ ਨੂੰ ਆਉਣਾ ਪੈਣਾ ਮੇਰਾ ਭਰਾ, ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਠੀਕ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।